ਸਾਰੇ ਸਾਥੀਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜੋ ਕਿ ਪਰਮਪਿਤਾ ਪਰਮਾਤਮਾ ਤ੍ਰਿਕਾਲਦਰਸ਼ੀ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦਇਆਵਾਨ ਜੀ ਦਾ 7 ਅਕਤੂਬਰ ਨੂੰ ਜੋ ਪਾਵਨ ਪ੍ਰਗਟ ਦਿਵਸ ਆ ਰਿਹਾ, ਉਸ ਦੇ ਸੰਬੰਧ ਵਿੱਚ ਆਪ ਸਭ ਦੇਸ਼ ਵਾਸੀਆਂ ਨੂੰ, ਸਮੂਹ ਸੰਗਤਾਂ ਨੂੰ ਪਹਿਲਾਂ ਤਾਂ ਲੱਖ ਲੱਖ ਮੁਬਾਰਕਬਾਦ। ਔਰ ਜਿਹੜੀ 7 ਅਕਤੂਬਰ ਨੂੰ ਉਹਦੇ ਸੰਬੰਧ 'ਚ ਜਿਹੜੀ 6 ਤਰੀਕ ਅਕਤੂਬਰ ਨੂੰ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਸਮੂਹ ਬਾਲਮੀਕਨ ਸਮਾਜ, ਸਮੂਹ ਸੰਗਠਨ ਇਕੱਠੇ ਹੋ ਕੇ ਵਾਲਮੀਕੀ ਸਭਾ ਦੀ ਰਹਿਨੁਮਾਈ ਹੇਠ ਅੱਜ ਜਿਹੜੀ ਇਹ ਸ਼ੋਭਾ ਯਾਤਰਾ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਇਹ। ਔਰ ਜਿਹੜੀ ਸ਼ੋਭਾ ਯਾਤਰਾ ਵਾ, ਇਹ 6 ਤਰੀਕ ਦਿਨ ਸੋਮਵਾਰ ਨੂੰ 4 ਵਜੇ ਜਿਹੜੀ ਹੈ ਸ਼ਹੀਦ ਊਧਮ ਸਿੰਘ ਪਾਰਕ ਤੋਂ ਸ਼ੁਰੂ ਕੀਤੀ ਜਾਵੇਗੀ ਔਰ ਊਧਮ ਸਿੰਘ ਪਾਰਕ ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ ਕਮਾਲਪੁਰ ਚੌਂਕ, ਭਗਵਾਨ ਵਾਲਮੀਕੀ ਚੌਂਕ, ਫਿਰ ਨਰਾਇਣ ਨਗਰ, ਪ੍ਰਤਾਪ ਚੌਂਕ, ਇਹ ਹੁੰਦੇ ਹੋਏ ਕਣਕ ਮੰਡੀ, ਕਣਕ ਮੰਡੀ ਤੋਂ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹ ਜਿਹੜੀ ਘੰਟਾ ਘਰ ਦੇ ਵਿੱਚ ਸਮਾਪਤ ਕੀਤੀ ਜਾਵੇਗੀ। ਔਰ ਇਸ ਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਵੀ ਇਸ ਦੇ ਸੰਬੰਧ ਵਿੱਚ ਜੋ ਸਮੂਹ ਜਥੇਬੰਦੀਆਂ ਨੇ ਇੱਕ ਫੈਸਲਾ ਲਿਆ ਕਿ ਜਿਹੜਾ ਭਗਵਾਨ ਵਾਲਮੀਕੀ ਚੌਂਕ ਹੈਗਾ, ਜਿੱਥੇ ਪਰਮਪਿਤਾ ਪਰਮਾਤਮਾ ਦੀ ਜਿਹੜੀ ਪ੍ਰਤਿਮਾ ਵਾ, ਉਸ ਨੂੰ ਖੂਬ ਫੁੱਲਾਂ ਦੇ ਨਾਲ ਸਜਾਇਆ ਜਾਵੇਗਾ ਔਰ ਉੱਥੇ ਇੱਕ ਸਪੈਸ਼ਲ ਸਟੇਜ ਲਗਾਈ ਜਾਵੇਗੀ, ਜਿੱਥੇ ਜਿੰਨੇ ਵੀ ਆਏ ਗਏ, ਜਿੰਨੇ ਵੀ ਸਾਡੇ ਵੀਆਈਪੀ, ਸਮਾਜਿਕ, ਧਾਰਮਿਕ, ਰਾਜਨੀਤਿਕ ਜਥੇਬੰਦੀਆਂ ਦੇ ਆਗੂ ਜਿੰਨੇ ਵੀ ਆਉਣਗੇ, ਉੱਥੇ ਸਨਮਾਨ ਸਮਾਰੋਹ ਜਿਹੜਾ ਕੀਤਾ ਜਾਵੇਗਾ। ਕੋਈ ਵੀ ਸਨਮਾਨ ਜਿਹੜਾ ਉਹਨਾਂ ਦਾ ਅਸੀਂ ਜਿਹੜੀ ਚੱਲਦੀ ਸ਼ੋਭਾ ਯਾਤਰਾ ਦੇ ਵਿੱਚ ਨਹੀਂ ਕਰਾਂਗੇ। ਔਰ ਇਹ ਸ਼ੋਭਾ ਯਾਤਰਾ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ। ਇਸ ਸਾਲ ਵੀ ਜਿਹੜੀ ਹੈ ਬੜੇ ਧੂਮ-ਧਾਮ ਨਾਲ ਮਨਾਈ ਜਾਏਗੀ। ਔਰ ਸਾਡੀ ਸ਼ਾਸਨ ਔਰ ਪ੍ਰਸ਼ਾਸਨ ਨੂੰ ਅਪੀਲ ਆ ਵੀ ਉਸ ਦਿਨ ਵਾਸਤੇ ਖਾਸ ਤੌਰ ਤੇ ਜਿਹੜੀ ਪ੍ਰਬੰਧ ਵਾ, ਉਹ ਖਾਸ ਤੌਰ ਤੇ ਵਧੀਆ ਤਰੀਕੇ ਨਾਲ, ਸੁਚਾਰੂ ਢੰਗ ਨਾਲ ਕੀਤੇ ਜਾਣੇ ਚਾਹੀਦੇ, ਕਿਉਂਕਿ ਹਰ ਵਾਰ ਪ੍ਰਸ਼ਾਸਨ ਸਾਡੇ ਨਾਲ ਮੀਟਿੰਗ ਤਾਂ ਕਰ ਲੈਂਦਾ, ਪਰ ਕਰਕੇ ਉੱਤੇ ਖਰੇ ਨਹੀਂ ਉਤਰਦੇ। ਇਸ ਕਰਕੇ ਸਾਡੀ ਅਪੀਲ ਆ ਪ੍ਰਸ਼ਾਸਨ ਨੂੰ ਵੀ ਔਰ ਸ਼ਾਸਨ ਨੂੰ ਵੀ, ਅਸੀਂ ਜਲਦੀ ਜਿਹੜਾ ਅੱਜ ਡੀਸੀ ਸਾਹਿਬ ਔਰ ਮਾਨਯੋਗ ਜਿਹੜੇ ਸਾਡੇ ਐਸਐਸਪੀ ਸਾਹਿਬ ਨੇ ਹੁਸ਼ਿਆਰਪੁਰ ਸੰਦੀਪ ਮਲਕ ਜੀ, ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਔਰ ਆਪਣੀ ਜਿਹੜੀ ਮੰਗ ਆ ਉਹਨਾਂ ਦੇ ਅੱਗੇ ਰੱਖਾਂਗੇ। ਧੰਨਵਾਦ ਜੀ। ਬਾਕੀ ਜੇ
ਇੱਕ ਜਿੱਦਾਂ ਆਪਣੀਆਂ ਅਲੱਗ-ਅਲੱਗ ਜਥੇਬੰਦੀਆਂ, ਲੱਗਦਾ ਨਹੀਂ ਇਕੱਠੇ ਕਰਕੇ ਇੱਕ ਮੰਚ ਤੇ ਸਾਰਿਆਂ ਨੂੰ ਹੋਣਾ ਚਾਹੀਦਾ ਸੀ, ਚੀਜ਼ ਕਰਨੀ ਚਾਹੀਦੀ ਹੈ?
ਮੈਂ ਤੁਹਾਨੂੰ ਦੱਸਦਾ,
ਸਾਰਾ ਸੇਮ ਇੱਕ ਹੀ ਹੈਗੇ ਆ, ਪਰਪਸ ਵੀ ਸਾਡਾ ਇੱਕ ਹੈਗਾ ਹੈ।
ਦੇਖੋ, ਪਰਮਾਤਮਾ ਦਾ ਦਿਨ ਜਿਹੜਾ ਵਾ ਇੱਕ ਹੀ ਮਨਾਉਣਾ ਚਾਹੀਦਾ, ਪਰ ਕੁਝ ਲੋਕਾਂ ਦੀ ਸੋਚ ਸੇਮ ਨਹੀਂ ਹੁੰਦੀ, ਕਿਉਂਕਿ ਸਾਡਾ ਕਿਸੇ ਨਾਲ ਮਨਭੇਦ ਹੋ ਸਕਦਾ, ਮਤਭੇਦ ਨਹੀਂ ਹੈਗਾ। ਉਹ ਪਤਾ ਨਹੀਂ ਕੀ ਉਹਨਾਂ ਦੇ ਵਿਚਾਰ ਆ, ਕੀ ਨਹੀਂ ਹੈ, ਕਿਉਂ ਇੱਦਾਂ ਕਰ ਰਹੇ ਆ। ਪਰ ਤੁਸੀਂ ਦੇਖ ਰਹੇ ਆ, ਜਿੰਨੇ ਸਮਾਜ ਦੇ ਆਗੂ ਆ ਸਾਰੇ ਹੀ ਇੱਥੇ ਜਿਹੜੇ ਮੇਨ ਆ, ਤੁਸੀਂ ਵੀ ਜਾਣੂ ਆ, ਤੁਸੀਂ ਇਸੇ ਸ਼ਹਿਰ ਦੇ ਆ, ਅਸੀਂ ਵੀ ਇਸੇ ਸ਼ਹਿਰ ਦੇ ਆ, ਔਰ ਸਾਰੇ ਹੀ ਇੱਕ ਇਕੱਠੇ ਹੋ ਕੇ ਇੱਥੇ ਬੈਠੇ ਆ। ਕੁਝ ਲੋਕ ਵਾ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਹੀ ਆ, ਹਰੇਕ ਸਮਾਜ ਦੇ ਵਿੱਚ ਹੁੰਦੇ ਆ, ਪਰ ਨਹੀਂ, ਅਸੀਂ ਜਿਹੜੇ ਲੋਕ ਵਾ, ਅਸੀਂ ਸਮਾਜ ਇੱਕ ਆ। ਇਹ 'ਚ ਜ਼ਰੂਰੀ ਨਹੀਂ ਵਾਲਮੀਕਨ ਸਮਾਜ ਵਾ, ਇਹਦੇ ਵਿੱਚ ਸਾਰਾ ਸਮਾਜ ਸਮੂਹ, ਦਲਿਤ ਵਰਗ, ਜਨਰਲ ਵਰਗ, SC, ST, OBC, ਸਾਰਾ ਸਮੂਹ ਜਥੇਬੰਦੀਆਂ, ਸਿੱਖ ਜਥੇਬੰਦੀਆਂ ਇਕੱਠੇ ਹੋ ਕੇ ਜਿਹੜਾ ਪ੍ਰਗਟ ਦਿਵਸ ਮਨਾਵਾਂਗੇ ਬੜੀ ਧੂਮਧਾਮ ਦੇ ਨਾਲ।
ਨਹੀਂ, ਜੇ ਵਿਕਾਸ ਜੀ ਕੋਈ ਇਹ ਤੁਹਾਡੇ ਵੱਲੋਂ ਚੱਲਦਾ ਹੈ ਤਾਂ 10-12 ਦਿਨ ਮਨਾ ਕੇ ਦੇਖ ਲਓ ਉਹਨਾਂ ਨੂੰ, ਜੇ ਮੰਨਦੇ ਆ ਤਾਂ।
ਸਤੀਸ਼ ਜੀ, ਸਾਡੇ ਵਿਰੁੱਧ ਕੋਈ ਨਹੀਂ ਚੱਲਦਾ ਜੀ। ਸਾਡੇ ਨਾਲ ਦੇਖੋ, ਸਾਡਾ ਤਾਂ ਉਹਨਾਂ ਨੂੰ ਖੁੱਲ੍ਹਾ, ਅੱਜ ਵੀ ਉਹਨਾਂ ਨੂੰ ਖੁੱਲ੍ਹਾ ਸੱਦਾ ਵਾ ਵੀ ਉਹ ਵੀ ਆਉਣ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਕਿ ਜੋ ਬਜ਼ੁਰਗ ਦਾ। ਹਾਂ,
ਇਹ ਕਿਸੇ ਦੇ ਇੱਕ ਦਾ ਪ੍ਰੋਗਰਾਮ ਨਹੀਂ ਹੈਗਾ। ਅਸੀਂ ਪਰਮ ਪਿਤਾ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰਨਾ, ਇਸ ਕਰਕੇ ਕਿਉਂ ਨਾ ਇਕੱਠੇ ਹੋ ਕੇ ਕੀਤਾ ਜਾਵੇ। ਸਾਡੀ ਤਾਂ ਬੇਨਤੀ, ਅਸੀਂ ਉਹਨਾਂ ਭਰਾਵਾਂ ਨੂੰ ਅਪੀਲ ਕਰਦੇ ਉਹ ਵੀ ਪਹੁੰਚਣ, ਉਹਨਾਂ ਦਾ ਵੀ ਮਾਨ ਸਨਮਾਨ ਉਹਨਾਂ ਨੂੰ ਪੂਰਾ ਦਿੱਤਾ ਜਾਵੇਗਾ।
ਹਾਂ। ਤੇ ਇੱਕ ਵਿਕਾਸ ਜੀ ਹੋਰ ਕਿਆ ਕਰੇ, ਜੇ 4 ਵਜੇ ਦਾ ਟਾਈਮ ਦੇ ਰਹੇ ਨੇ ਤਾਂ 4 ਦਾ ਮਤਲਬ 4 ਹੀ ਹੋਊਗਾ ਨਾ?
ਸਰ ਦੇਖੋ, 4 ਦਾ 4 ਹੀ ਹੁੰਦਾ ਪਿੰਡਾਂ।
ਨਹੀਂ ਸਰ, 6 ਵਜੇ ਤੱਕ ਤਾਂ ਆਉਂਦਾ ਕੋਈ ਨਹੀਂ ਇੱਥੇ।
ਨਹੀਂ ਨਹੀਂ ਸਰ, ਨਹੀਂ, ਇੱਦਾਂ ਨਹੀਂ ਹੁੰਦਾ। ਅਸੀਂ ਜਿਹੜਾ ਸਾਡਾ ਡੋਲਾ ਹੁੰਦਾ ਪਰਮ ਪਿਤਾ ਪਰਮਾਤਮਾ ਦਾ, ਜਿਹ 'ਚ ਪ੍ਰਤਿਮਾ ਸਜਾਈ ਜਾਂਦੀ ਆ, ਉਹ 4 ਵਜੇ ਉੱਥੇ ਪਹੁੰਚ ਜਾਂਦਾ। ਕੁਛ ਪਿੰਡਾਂ 'ਚੋਂ ਜਿਹੜੇ ਲੋਕ ਆਉਂਦੇ ਆ, ਉਹਦੇ ਕਰਕੇ ਥੋੜ੍ਹਾ ਲੇਟ ਹੁੰਦਾ, ਪਰ ਸਾਡੀ ਕੋਸ਼ਿਸ਼ ਇਸ ਵਾਰ ਉਹਨਾਂ ਨੇ ਅੱਗੇ ਬੇਨਤੀ ਕੀਤੀ ਵੀ ਉਹ 4 ਵਜੇ ਤੱਕ ਜਿਹੜਾ ਉੱਥੇ ਪਹੁੰਚ ਜਾਣ, ਤਾਂ ਕਿ ਅਸੀਂ ਜਿਹੜੀ ਸ਼ੋਭਾ ਯਾਤਰਾ ਦਾ ਆਰੰਭ ਕਰ ਸਕੀਏ।
ਠੀਕ ਹੈ, ਤੇ ਲੋਕਾਂ ਨੂੰ ਬਹੁਤ ਦਿੱਕਤ ਹੁੰਦੀ ਹੈ ਇਸ ਚੀਜ਼ ਦੀ।
ਸਭ ਤੋਂ ਪਹਿਲੇ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸ਼ੋਭਾ ਯਾਤਰਾ ਪ੍ਰਤੀ, ਤੁਸੀਂ ਸਵਾਲ ਕੀਤਾ ਹਰਜਾਪ ਜੀ ਵੀ ਛੁੱਟੀ ਨਹੀਂ ਕੀਤੀ ਜਾਂਦੀ। ਤਕਰੀਬਨ ਹਰ ਵਾਰ ਛੁੱਟੀ ਹੁੰਦੀ ਹੈ, ਅੱਧੀ ਛੁੱਟੀ ਵੀ ਹੁੰਦੀ ਹੈ। ਜਿਹੜੀ ਜਿਸ ਦਿਨ ਸ਼ੋਭਾ ਯਾਤਰਾ, ਉਸ ਦਿਨ ਅੱਧੀ ਛੁੱਟੀ ਹੁੰਦੀ ਹੈ। ਜਿਸ ਦਿਨ ਹੁੰਦੀ ਹੈ ਭਗਵਾਨ ਦਾ ਪ੍ਰਗਟ ਉਤਸਵ, ਉਸ ਦਿਨ ਪੂਰੀ ਛੁੱਟੀ ਹੁੰਦੀ ਹੈ। ਲੇਕਿਨ ਜਿਹੜੀ ਪ੍ਰਾਈਵੇਟ ਸੰਸਥਾਵਾਂ ਨਹੀਂ ਕਰਨਗੀਆਂ, ਅਸੀਂ ਇੱਕ ਵਾਰੀ ਆਪ ਜਾ ਕੇ ਮਿਲਾਂਗੇ। ਨਹੀਂ ਵੀ ਕਰਨਗੇ, ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ। ਅਸੀਂ ਇਕੱਲੇ ਵਾਲਮੀਕੀ ਸਮਾਜ ਨਹੀਂ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਉਤਸਵ ਮਨਾ ਰਿਹਾ, ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਉਤਸਵ ਸਮੁੱਚਾ ਸਮਾਜ ਮਨਾ ਰਿਹਾ ਆ। ਜਿਹੜੇ ਸਮਾਜਿਕ ਜਿੰਨੇ ਵੀ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਓ, ਆਪਾਂ ਇਕੱਠੇ ਰਲ ਕੇ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਉਤਸਵ ਮਨਾਈਏ ਅਤੇ ਜਿਹੜੀਆਂ ਕੋਈ ਸਾਡੇ ਤੋਂ ਕੋਈ ਕਮੀਆਂ ਰਹਿ ਰਹਿ ਜਾਂਦੀਆਂ ਸਾਡੇ ਤੋਂ, ਸਾਡੇ ਬੱਚਿਆਂ ਤੋਂ, ਸਾਡੇ ਪਰਿਵਾਰਾਂ ਤੋਂ, ਤਾਂ ਅਸੀਂ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਆਓ ਅਸੀਂ ਇਕੱਠੇ, ਅਸੀਂ ਜਿਸ ਤਰ੍ਹਾਂ ਰਾਮਲੀਲਾ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ, ਦੀਵਾਲੀ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ, ਵਿਸਾਖੀ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ, ਜਨਮ ਅਸ਼ਟਮੀ ਜਿਹੜੀ ਉਹ ਇਕੱਠੇ ਹੋ ਕੇ ਮਨਾਉਂਦੇ ਹਾਂ। ਕਿਉਂ ਨਾ ਅਸੀਂ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਉਤਸਵ ਵੀ ਇਕੱਠੇ ਹੋ ਕੇ ਮਨਾਈਏ। ਅਸੀਂ ਸਾਂਝੀ ਵਾਰਤਾ ਦੇ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸਟੇਟ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ। ਸੋ ਜਿਹੜੀ ਤੁਸੀਂ ਗੱਲ ਕਹੀ ਹੈ, ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ 27 ਤਰੀਕ ਨੂੰ ਪੂਰਾ ਹਿਮਾਚਲ ਦੇ ਵਿੱਚੋਂ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਰਥ ਯਾਤਰਾ ਆ ਰਹੀ ਹੈ। ਉਹ 27 ਨੂੰ ਸ਼ਾਮ ਨੂੰ ਪਹੁੰਚੇਗੀ ਅਤੇ 28 ਨੂੰ ਸਵੇਰੇ ਇੱਥੋਂ ਚੱਲੇਗੀ।
ਕਿੱਥੇ ਪਹੁੰਚੂ?
ਉਹ 27 ਨੂੰ ਸਵੇਰੇ ਸ਼ਾਮ ਨੂੰ ਇੱਥੇ ਆਏਗੀ ਜੀ।
ਜਗ੍ਹਾ
27 ਪਰਸੋਂ।
ਹਾਂਜੀ, ਪਰਸੋਂ ਜੀ।
ਜਗ੍ਹਾ ਵੀ ਦੱਸ ਦਿਓ।
ਉਹ ਆਏਗੀ ਜੀ ਕਮਿਊਨਿਟੀ ਹਾਲ ਜੀ, ਕਮਿਊਨਿਟੀ ਹਾਲ ਆਏਗੀ। ਕਮਿਊਨਿਟੀ ਹਾਲ ਤੋਂ ਦੂਸਰੇ ਦਿਨ ਸਵੇਰੇ ਚੱਲੇਗੀ। ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਓ ਅਸੀਂ ਰਲ ਕੇ ਉਹਨਾਂ ਦਾ ਵੀ welcome ਕਰੀਏ ਅਤੇ ਉਹਨਾਂ ਨੂੰ ਸਹਿਯੋਗ ਦਈਏ, ਉਹਨਾਂ ਦਾ ਭਰਪੂਰ ਸਵਾਗਤ ਕਰੀਏ।
ਸਰ, ਇੱਕ ਆਪਾਂ ਵਾਲਮੀਕ ਮਹਾਰਾਜ ਦੀ ਸ਼ੋਭਾ ਯਾਤਰਾ ਦੀ ਗੱਲ ਕਰ ਰਹੇ ਹਾਂ, ਦੂਜੇ ਪਾਸੇ ਜੇਕਰ ਸਾਡੇ ਸਮਾਜ ਦੇਖਿਆ ਜਾਵੇ ਤਾਂ ਸਟ੍ਰਾਈਕ ਤੇ ਹੈ, ਪੂਰੇ ਸ਼ਹਿਰ ਦੇ ਵਿੱਚ ਕੂੜਾ ਇਸ ਟਾਈਮ ਤੇ ਪਿਆ। ਕਿੱਦਾਂ ਦੇਖਦੇ ਹੋ ਕਿ ਇਸ ਤੋਂ ਪਹਿਲਾਂ ਪਹਿਲਾਂ ਸਫਾਈ ਕਰਾ ਦਿੱਤੀ ਜਾਵੇ?
ਸਰ, ਸਾਡੀ ਬੇਨਤੀ ਤਾਂ ਇਹ ਹੈ ਵੀ ਜਿਹੜੀਆਂ ਸਰਕਾਰਾਂ ਨਾ ਜਾਣਬੁੱਝ ਕੇ ਸਾਡੇ ਸਮਾਜ ਨਾਲ ਵਧੀਕੀ ਕਰਦੀਆਂ ਵਾ।
ਪਰ ਜੇਕਰ ਸਰਕਾਰਾਂ ਵੀ ਕਰ ਰਹੀਆਂ, ਸਾਡੇ ਹੀ ਸਮਾਜ ਦਾ ਹੈ, ਸਾਨੂੰ ਵੀ ਕੁਝ ਚਾਹੀਦਾ ਕਿ ਅਸੀਂ ਆਪਣੇ ਗੁਰਪੁਰਬ ਸਾਡੇ ਹੀ ਮਹਾਰਾਜ ਦਾ ਆ ਰਿਹਾ, ਉਸ ਤੋਂ ਪਹਿਲਾਂ
ਉਹ ਵੀ ਸ਼ਰਾਰਤੀ
ਅੱਗੇ ਹੁਣ ਦੁਸਹਿਰਾ ਆ ਰਿਹਾ।
ਸਫਾਈ ਕਰ ਦਈਏ।
ਅਨਸਰ ਹੀ ਆ ਜਿਨ੍ਹਾਂ ਨੇ ਕੀਤਾ।
ਉਹ ਕੁਛ ਸ਼ਰਾਰਤੀ ਅਨਸਰ ਹੀ ਕਰ ਰਹੇ ਆ। ਅਸੀਂ ਸ਼ਹਿਰ ਵਾਸੀਆਂ ਦੇ ਨਾਲ ਹੈ। ਅਸੀਂ ਸਮਾਜ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿਹੜਾ ਇਹ ਆਹ ਦਿਨ ਨਿਕਲ ਜਾਣੇ ਚਾਹੀਦੇ ਸੀ। ਸਾਡੇ ਨਾਲ ਕਮਲ ਭੱਟੀ ਜੀ ਆ ਗਏ, ਪਤਾ ਕਿ ਆਉਣ ਵਾਲੇ ਆ। ਉਹ ਇਹ ਜਿਹੜੀ ਯੂਨੀਅਨ ਹੈ, ਇਹ ਕਹਿ ਰਹੇ ਰਾਜਾ ਜੀ ਆਏ ਆ, ਇਹ ਪ੍ਰਧਾਨ ਹੈ। ਇਹ ਜਿਹੜੀ ਯੂਨੀਅਨ ਹੈ, ਇਹ 8 ਤਰੀਕ ਤੋਂ ਕਰ ਰਹੀ ਆ ਹੜਤਾਲ, ਲੇਕਿਨ ਕੁਛ ਸ਼ਰਾਰਤੀ ਅਨਸਰ ਜਿਹੜੇ ਅੱਜ ਹੜਤਾਲ ਕਰਕੇ ਬੈਠੇ ਆ। ਅਸੀਂ ਚਾਹੁੰਦੇ ਹਾਂ ਵੀ ਉਹ ਹੜਤਾਲ ਨਹੀਂ ਹੋਣੀ ਚਾਹੀਦੀ। ਸ਼ਹਿਰ ਵਾਸੀ ਆਪਾਂ ਸਹਿਯੋਗ ਸ਼ਹਿਰ ਦਾ ਵੀ ਲੈਣਾ ਨਾ, ਸ਼ਹਿਰ ਸਾਡੇ ਦੇ ਨਾਲ ਹੈ, ਸਾਡੇ ਨਾਲ ਹਰੇਕ ਜਗ੍ਹਾ ਖੜ੍ਹਾ ਹੁੰਦਾ, ਪਰ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦਾ। ਸੋ ਜਿਹੜਾ ਗੰਦ ਪਿਆ ਆ ਨਾ, ਉਹ ਜੇ ਇਹ ਪਾਉਣਾ ਹੀ ਆ ਨਾ, ਤਾਂ ਜਿਹੜੇ ਲੀਡਰ ਜਿਹੜੇ ਤੁਹਾਡਾ ਕਹਿਣਾ ਨਹੀਂ ਮੰਨਣਾ, ਉਹਨਾਂ ਦੇ ਘਰਾਂ ਦੇ ਮੂਹਰੇ ਪਾਓ।
ਬਿਲਕੁਲ।
ਜਿਹੜੇ ਪੋਲੀਟੀਕਲ ਬੰਦੇ ਜਾਂ ਜਿਹੜੇ ਅਫਸਰ ਆ ਤੁਹਾਡਾ ਕਹਿਣਾ ਨਹੀਂ ਮੰਨਦੇ, ਉਹਨਾਂ ਦੇ ਮੂਹਰੇ ਪਾਓ। ਉਹਨਾਂ ਦੇ ਘਰਾਂ ਦੇ ਮੂਹਰੇ ਤਾਂ ਸਾਫ਼ ਸਫਾਈ ਹੈ, ਤਾਂ ਸ਼ਹਿਰ ਵਾਸੀਆਂ ਨੂੰ ਅਸੀਂ ਗੰਦਗੀ ਦੇ ਵਿੱਚ ਘੁਮਾ ਰਹੇ ਹਾਂ। ਸੋ ਮੇਰੀ ਹੱਥ ਜੋੜ ਕੇ ਬੇਨਤੀ, ਸ਼ਰਾਰਤੀ ਅਨਸਰ ਇਹੀ ਹੈ। ਸੋ ਮੈਂ ਸਮਝਦਾ ਅੱਜ ਇਹਦੇ ਜ਼ਿੰਮੇਵਾਰ ਜਿਹੜੇ ਆ ਇੱਥੇ ਦੇ MLA ਸਾਹਿਬ ਹੈ। ਉਹਨਾਂ ਨੂੰ ਪਤਾ ਸਾਡੇ ਸ਼ਹਿਰ ਦੇ ਵਿੱਚ ਗੰਦ ਪੈ ਰਿਹਾ, ਉਹ ਕਿਉਂ ਨਹੀਂ ਸਹਿਯੋਗ ਕਰਦੇ, ਉਹ ਕਿਉਂ ਨਹੀਂ ਸਾਥ ਦਿੰਦੇ? ਜਿਸ ਦਿਨ ਵੋਟਾਂ ਲੈਣੀਆਂ ਹੁੰਦੀਆਂ, ਉਸ ਦਿਨ ਵਾਲਮੀਕ ਮਹਾਰਾਜ ਦੇ ਨਾਂ ਦੇ ਅੱਜ ਫਲੈਕਸ ਵੀ ਲਾਇਆ। ਕਿਆ ਫਾਇਦਾ ਫਲੈਕਸ ਲਾਉਣ ਦਾ? ਦੁਸਹਿਰੇ ਦੀ ਵਧਾਈ, ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਉਤਸਵ ਦੀ ਕਾਹਦੀ ਵਧਾਈ ਤੁਸੀਂ ਦੇ ਰਹੇ? ਵਧਾਈ ਤਾਂ ਤੁਸੀਂ ਤਦ ਦਿਓ ਜੇ ਆਪਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ। ਸ਼ਹਿਰ ਨੂੰ ਤਾਂ ਸਾਫ਼ ਸੁਥਰਾ ਨਹੀਂ ਰੱਖਦੇ।
ਤੁਸੀਂ ਸਾਡੇ ਨਾਲ ਸਵਾਲ ਕਰਦੇ, ਤੁਹਾਡਾ ਬਹੁਤ ਵਧੀਆ ਸਵਾਲ ਹੈ, ਪਰੰਤੂ ਤੁਸੀਂ ਉਹਨੂੰ ਵੀ ਜਾ ਕੇ MLA ਸਾਹਿਬ ਨੂੰ ਵੀ ਪੁੱਛੋ ਵੀ ਤੂੰ ਤੇਰੇ ਸ਼ਹਿਰ ਦੇ ਵਿੱਚ ਅੱਜ ਐਡਾ ਵੱਡਾ, ਕਿੱਡਾ ਵੱਡਾ ਦੁਸਹਿਰੇ ਦਾ ਪਰਵ ਹੈ, ਕਿੱਡਾ ਵੱਡਾ ਭਗਵਾਨ ਵਾਲਮੀਕ ਮਹਾਰਾਜ ਦਾ ਪਰਵ ਹੈ।
ਨਹੀਂ ਸਰ, ਉਹ ਤਾਂ ਵਿਧਾਇਕ ਹੈ, ਉਹ ਤਾਂ ਵਿਧਾਇਕ ਹੀ ਆ, ਲੋਕਲ ਬਾਡੀ ਮੰਤਰੀ ਹੁਸ਼ਿਆਰਪੁਰ ਦਾ ਹੀ ਆ।
ਸਰ, ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਪਤਾ ਹੈ।
ਲੋਕਲ ਬਾਡੀ ਦੀ ਬਾਅਦ ਚ ਉਹਦੀ ਜ਼ਿੰਮੇਵਾਰੀ ਬਾਅਦ ਚ ਆ, ਪਰੰਤੂ ਪਹਿਲੀ ਜ਼ਿੰਮੇਵਾਰੀ ਹੈ ਇਲਾਕੇ ਦੀ।
ਨਹੀਂ ਸਰ, ਪਰ ਡਿਪਾਰਟਮੈਂਟ ਉਹਦਾ ਹੈ ਨਾ।
ਹਲਕਾ ਤਾਂ ਇਹੀ ਆ।
ਉਹ ਕਹਿੰਦਾ ਮੇਰੇ ਇਲਾਕੇ 'ਚ ਨਹੀਂ ਤੁਸੀਂ ਬੋਲਣਾ।
ਜਿਹੜਾ ਉਹ ਇੱਥੇ ਇਹ ਗੱਲ ਹਰੇਕ ਬੰਦੇ ਨੂੰ ਇਹ ਕਹਿ ਰਹੇ,
ਨਹੀਂ ਤਾਂ ਉਹਨਾਂ ਨੇ ਆਪਣੀ ਲੜਾਈ ਹੈ ਨਾ ਉਹਦੀ, ਤੇ ਸ਼ਹਿਰ ਦੇ ਕੀ ਕਸੂਰ ਹੈ ਇਹਨਾਂ ਦੀ?
ਜਿੰਪਾ, ਇਹਨੂੰ ਪਤਾ ਤਾਂ ਹੈਗਾ ਨਾ ਗੰਦ ਪਿਆ ਹੈ।
ਉਹ ਕਿਉਂ ਨਹੀਂ ਪਤਾ ਜੀ? ਪਰ ਮੈਂ ਸਮਝਦਾ ਵੀ ਜਿਹੜੇ ਲੋਕ ਇਹ ਸਾਰੇ ਸ਼ਹਿਰ ਦੇ ਲੋਕ ਉਹਨੂੰ ਜਾ ਕੇ ਕਿਉਂ ਨਹੀਂ ਕਹਿੰਦੇ?
ਕਿਰਾਇਆ ਹਿਸਾਬ ਨਾਲ ਇਕੱਠਾ ਹੋ ਰਿਹਾ
ਅਸੀਂ ਤਾਂ ਹਾਜ਼ਰ ਹਾਂ, ਪਰੰਤੂ ਇਹ ਗੱਲ ਜੋ ਹੋ ਰਿਹਾ, ਸ਼ਹਿਰ ਦਾ ਬਹੁਤ ਬੁਰਾ ਹਾਲ ਹੋ ਰਿਹਾ। ਨਾ ਮੇਅਰ ਨੂੰ ਪਤਾ, ਨਾ MLA ਨੂੰ ਪਤਾ, ਨਾ MP ਸਾਹਿਬ ਨੂੰ ਪਤਾ, ਕਿਸੇ ਨੂੰ ਵੀ ਨਹੀਂ ਪਤਾ। ਲੋਕਲ ਬਾਡੀ ਮੰਤਰੀ ਆ, ਉਹ ਕਹਿੰਦੇ ਇਹ MLA ਸਾਹਿਬ ਕਹਿੰਦੇ ਸਾਡੇ ਸ਼ਹਿਰ 'ਚ ਦਖਲ ਨਾ ਦਿਓ। ਫਿਰ ਦਖਲ ਨਾ ਦੇਣਗੇ ਤਾਂ ਫਿਰ ਸ਼ਹਿਰ ਦੀ ਸਫਾਈ ਕਿੱਦਾਂ ਹੋਏਗੀ?
ਹੁਣ ਲਾਲ ਜੀ, ਕਪੂਰਥਲੇ ਜਿਹੜਾ ਹੈਗਾ ਆ ਹਿੰਦੂ ਧਾਰਮਿਕ ਜਥੇਬੰਦੀਆਂ ਤੇ ਵਾਲਮੀਕ ਸਮਾਜ ਦੇ ਲੋਕਾਂ ਨੇ ਜਿਹੜਾ ਹੈਗਾ ਇਕੱਠ ਕਰਕੇ ਸ਼ੋਭਾ ਯਾਤਰਾ ਵਗੈਰਾ ਜਿਹੜਾ ਪ੍ਰੋਗਰਾਮ ਹੈਗਾ ਆ, 2 ਦਿਨ ਸਫਾਈ ਦਾ ਉਪਰਾਲਾ ਮਿੱਥਿਆ ਆ। ਤੇ ਤੁਹਾਡੇ ਸਮਾਜ ਵਿੱਚ ਕੀ ਇੱਦਾਂ ਦਾ ਨਹੀਂ ਕੋਈ ਵਿਚਾਰ ਆਇਆ ਕਿ ਆਪਾਂ ਸ਼ੋਭਾ ਯਾਤਰਾ ਜਿਹੜਾ ਹੈਗਾ ਆ ਉਦੋਂ ਜਿਹੜੇ ਹੈਗੇ ਸਫਾਈ ਕਮ ਸੇ ਕਮ ਰਸਤੇ ਰੁਸਤੇ ਸਾਫ਼ ਕਰੀਏ ਜਾਂ ਗੰਦ ਸ਼ਹਿਰੋਂ?
ਨਹੀਂ, ਉਹ ਤਾਂ ਆਪਾਂ ਕਰਾਂਗੇ ਹੀ।
ਤੁਹਾਡਾ ਸਵਾਲ ਬਹੁਤ ਅੱਛਾ ਆ। ਸ਼ੋਭਾ ਯਾਤਰਾ ਤੋਂ ਪਹਿਲੇ ਜਿਹੜਾ ਸਾਡਾ ਸ਼ੋਭਾ ਯਾਤਰਾ ਦਾ ਰੂਟ ਹੋਏਗਾ, ਜੇ ਸਾਡੇ ਸਮਾਜ ਦੇ ਜਿਹੜੇ ਸਫਾਈ ਸੇਵਕ ਆ ਉਹ ਨਹੀਂ ਸਫਾਈ ਕਰਨਗੇ, ਅਸੀਂ ਆਪ ਝਾੜੂ ਚੱਕ ਕੇ ਸਭ ਤੋਂ ਪਹਿਲੇ ਅਸੀਂ ਸਫਾਈ ਕਰਾਂਗੇ, ਬਾਅਦ 'ਚ ਸਫਾਈ ਹੋਵੇਗੀ, ਅਸੀਂ ਜ਼ਰੂਰ ਕਰਾਂਗੇ। ਜੇ ਉਹ ਜਿਹੜਾ ਸਾਡਾ ਸ਼ੋਭਾ ਯਾਤਰਾ ਦਾ ਰੂਟ ਹੈ ਉੱਥੇ ਅਸੀਂ ਖੁਦ ਕਰਾਂਗੇ। ਮੈਂ ਸਮਝਦਾ ਜਿਸ ਤਰ੍ਹਾਂ ਤੁਸੀਂ ਗੱਲ ਕਹੀ ਆ, ਆਓ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ, ਕੱਲ੍ਹ ਨੂੰ ਭਗਵਾਨ ਰਾਮਚੰਦਰ ਜੀ ਦਾ ਵਿਵਾਹ ਆ, ਬਹੁਤ ਵੱਡਾ ਪੁਰਬ ਹੈ। ਆਓ ਅੱਜ ਸ਼ਹਿਰ ਵਾਸੀ ਸਾਰੇ ਅਸੀਂ ਝਾੜੂ ਚੱਕਦੇ ਹਾਂ, ਸਾਡੇ ਨਾਲ ਚਲੋ, ਅਸੀਂ ਝਾੜੂ ਜਿੱਥੇ ਭਗਵਾਨ ਰਾਮਚੰਦਰ ਜੀ ਦੀ ਵਿਵਾਹ ਦਾ ਸ਼ੋਭਾ ਯਾਤਰਾ ਨਿਕਲਦੀ ਹੈ, ਮੋਹਰੇ ਮੋਹਰੇ ਅਸੀਂ ਝਾੜੂ ਮਾਰਦੇ ਹਾਂ। ਪਰੰਤੂ ਕੋਲੋਂ ਇਹ ਜਿਹੜੇ MLA ਆ ਜਾਂ MP ਆ ਜਾਂ ਕੋਈ ਵੱਡੇ ਲੀਡਰ ਆ, ਇਹ ਕਰਦੇ ਪਹਿਲੇ ਜਿੱਥੇ ਸਫਾਈ ਹੁੰਦੀ, ਜਿਸ ਦਿਨ 2 ਅਕਤੂਬਰ ਹੋਣੀ ਆ, ਜਿੱਥੇ ਸਫਾਈ ਹੁੰਦੀ ਉੱਥੇ ਝਾੜੂ ਜਾ ਕੇ ਮਾਰਨਾ, ਦਿਖਾਲਣੀ, ਫੋਟੋ ਖਿਚਾਉਣੀ ਆ। ਕਦੀ ਇਹਨਾਂ ਨੇ ਸੁੰਦਰ ਨਗਰ ਜਾ ਕੇ ਸਫਾਈ ਕੀਤੀ? ਕਦੀ ਬਲਬੀਰ ਕਲੋਨੀ ਜਾ ਕੇ ਸਫਾਈ ਕੀਤੀ? ਕਦੀ ਅੱਜੋਵਾਲ ਜਿੱਥੇ ਗੰਦ ਪਿਆ ਉੱਥੇ ਸਫਾਈ ਕੀਤੀ? ਸਫਾਈ ਤਾਂ ਉੱਥੇ ਜਾ ਕੇ ਕਰਦੇ ਜਿੱਥੇ ਗੰਦ ਹੈ ਹੀ ਨਹੀਂ। ਜਾਂ ਮਾਡਲ ਟਾਊਨ ਸਫਾਈ ਕਰ ਲੈਣੀ, ਮਾਲ ਰੋਡ 'ਤੇ ਸਫਾਈ ਕਰ ਲੈਣੀ, ਕਿੱਥੇ ਸਫਾਈ ਕਰਦੀ ਹੈ?
ਕੀ ਮੈਸੇਜ ਹੈ, ਕੀ ਮੈਸੇਜ ਹੈ ਇਹਨਾਂ ਨੂੰ ਲੀਡਰਾਂ ਨੂੰ?
ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ, ਜੇ ਸਫਾਈ ਕਰਨੀ ਤਾਂ ਗੰਦੀ ਜਗ੍ਹਾ ਤੋਂ ਸਫਾਈ ਕਰੋ, ਸਾਫ਼ ਜਗ੍ਹਾ ਨੂੰ ਸਾਫ਼ ਕਰਨ ਦਾ ਕੋਈ ਫਾਇਦਾ ਨਹੀਂ।
ਠੀਕ ਹੈ।
ਇਹਦੇ ਵਿੱਚ ਭਾਜੀ ਆਪਾਂ ਇਹ ਵੀ ਦੇਖਦੇ ਹਾਂ ਨਾ ਜੀ ਕਿ ਮਤਲਬ ਕਿ ਡਿਪਾਰਟਮੈਂਟ ਦੇ ਵਿੱਚ ਸਫਾਈ ਕਰਮਚਾਰੀਆਂ ਦੀਆਂ ਵੀ ਕਾਫੀ ਜਿਹੜੀਆਂ ਹੈਗੀਆਂ ਪੋਸਟਾਂ ਖਾਲੀ ਪਈਆਂ। ਸਰਕਾਰ ਨੂੰ ਉਹਦੇ ਉੱਪਰ ਜਿਹੜਾ ਹੈ ਧਿਆਨ ਦੇਣਾ ਚਾਹੀਦਾ, ਕਿਉਂਕਿ ਸਫਾਈ ਦਾ ਪ੍ਰੋਪਰ ਤਾਂ ਹੀ ਹੋਏਗੀ ਜੇ ਉਹਨਾਂ ਦੇ ਕੋਲ ਪੂਰੇ ਜਿਹੜੇ ਹੈਗੇ ਆ ਮਤਲਬ ਸਫਾਈ ਕਰਨ ਵਾਲੇ ਕਰਮਚਾਰੀ ਵੀ ਹੋਣਗੇ ਜੀ।
ਸਰ, ਸਫਾਈ ਕਰਨ ਵਾਸਤੇ ਸਫਾਈ ਕਰਮਚਾਰੀ ਨਾ ਤਾਂ ਉਹਨਾਂ ਨੂੰ ਪ੍ਰੋਪਰਲੀ ਪੂਰੀ ਤਨਖਾਹ ਮਿਲਦੀ, ਫਿਰ ਇੱਕ ਅਫਸਰ ਨੂੰ ਪਹਿਲੀ ਜੇ 3 ਤਰੀਕ ਹੋ ਜਾਏ ਤਾਂ ਇਹਨਾਂ ਨੂੰ ਦੌੜਾਂ ਭੱਜਾ ਪੈ ਜਾਂਦੀ।
ਜੀ।
ਮੈਂ ਸਾਡੇ ਜਿਹੜੇ ਸਫਾਈ ਸੇਵਕ ਹੈ, ਉਹਨਾਂ ਦਾ ਡੇਢ ਡੇਢ ਮਹੀਨਾ, ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਤਨਖਾਹ ਨਹੀਂ ਮਿਲਦੀ, ਉਹਨਾਂ ਦਾ ਪਤਾ ਨਹੀਂ ਗੁਜ਼ਾਰਾ ਕਿੱਦਾਂ। ਜਿਹੜਾ ਅੱਜ ਇਹ ਹੜਤਾਲ ਚੱਲੀ ਹੈ, ਉਹ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਕੂੜਾ ਇਕੱਠਾ ਕਰਦੇ ਆ, ਉਹਦੇ 'ਚੋਂ ਜਿਹੜੇ ਲੋਕਾਂ ਤੋਂ 40 40 50 50 ਰੁਪਏ ਲੋਕਾਂ ਦੇ ਘਰਾਂ 'ਚੋਂ ਲੈਂਦੇ, ਜੇ ਤਨਖਾਹ 10 ਦਿਨ ਲੇਟ ਹੋ ਜਾਏ ਤਾਂ ਉਹਦੇ ਨਾਲ ਗੁਜ਼ਾਰਾ ਹੋ ਜਾਂਦਾ, ਉਹਦੇ ਨਾਲ ਬੱਚਿਆਂ ਦੀ ਪੜ੍ਹਾਈ, ਕੋਈ ਘਰ ਦਾ ਲੰਗਰ ਪਾਣੀ ਦਾ ਇੰਤਜ਼ਾਮ ਹੋ ਜਾਂਦਾ। ਸੋ ਮੈਂ ਸਮਝਦਾ ਸਰਕਾਰ ਜਾਂ ਤਾਂ ਉਹਨਾਂ ਦੀ ਤਰ੍ਹਾਂ ਜੇਕਰ ਅਸੀਂ ਕਹਿੰਦੇ ਕਰੋ ਠੇਕੇਦਾਰੀ ਕਰੋ, ਪਰੰਤੂ ਜਿਹੜੇ ਬੰਦੇ ਰੱਖੇ ਹੋਏ ਆ ਉਹਨਾਂ ਨੂੰ ਐਡਜਸਟ ਕਰੋ, ਪੱਕੇ ਕਰ ਦਿਓ, ਉਹਨਾਂ ਦੀ ਤਨਖਾਹਾਂ ਵਧਾ ਦਿਓ, ਕਰ ਦਿਓ।
ਐਕਚੁਅਲੀ ਇਹ ਸਵਾਲ ਨਾ ਤੁਹਾਡਾ ਜਿਹੜਾ ਵੈਸੇ ਸਹੀ ਬਣਦਾ।
ਇਹ ਮਾਇਨੇ ਦੇ ਵਿੱਚ ਅੱਜ ਜਿੱਥੇ ਦੁਸਹਿਰਾ ਗਰਾਊਂਡ ਹੈ, ਦੁਸਹਿਰਾ ਗਰਾਊਂਡ ਦੇ ਤੁਸੀਂ ਗਊਸ਼ਾਲਾ ਬਾਜ਼ਾਰ ਦੇਖੋ ਕੀ ਹਾਲ ਆ, ਰੋਡ ਟੁੱਟਿਆ ਆ, ਉੱਥੇ ਤਾਂ ਸਫਾਈ ਨਹੀਂ ਹੋ ਰਹੀ, ਉੱਥੇ ਕੋਈ ਰੋਡ ਨਹੀਂ ਬਣ ਰਿਹਾ। ਉਹ ਮਾਲ ਰੋਡ ਦਾ ਅੱਜ ਦੇ ਜਿਹੜਾ ਸਹੀ ਸੀਗਾ, ਕਚਹਿਰੀ ਤੋਂ ਪਰਲੇ ਸ਼ਿਮਲਾ ਪਹਾੜੀ ਤੋਂ ਪਿਛਲੇ ਪਾਸੇ ਸਾਰਾ ਵਧੀਆ ਸੀ, ਉਹ ਪੱਟ ਕੇ ਰੱਖ ਦਿੱਤਾ।
ਪੂਰਾ ਵਧੀਆ ਸੀ, ਵਧੀਆ।
ਉਹਨੂੰ ਕਿਉਂ ਪੱਟਿਆ?
ਹਾਂਜੀ ਹਾਂਜੀ ਹਾਂਜੀ।
ਸਿਰਫ ਆਪਣੀਆਂ ਕਮਿਸ਼ਨਾਂ ਵਾਸਤੇ ਪੱਟ ਦਿੱਤਾ।
ਉੱਥੇ ਹੀ ਕਰੋੜ ਰੁਪਈਆ ਲੱਗਣਾ।
50 ਲੱਖ ਦਾ ਇੱਥੇ ਵੀ ਹੈਗਾ ਜੀ ਪਾਰਕ ਰੋਡ।
ਨਹੀਂ, ਮੇਰੇ ਕਹਿਣ ਦਾ ਭਾਵ ਹੈ ਤੁਸੀਂ ਕਿਉਂ ਜੇ ਆਹ ਦੁਸਹਿਰਾ ਗਰਾਊਂਡ ਹੈ, ਇਹਦੇ ਆਲੇ ਦੁਆਲੇ ਪਹਿਲਾਂ ਕਰੋ, ਉਹਦਾ ਬਾਅਦ 'ਚ ਵੀ ਹੋ ਜਾਊਗਾ।
ਨਾ, ਇਹ ਤਾਂ ਕਹਿੰਦੇ ਨਾਲੇ ਕੋਈ ਪ੍ਰਾਈਵੇਟ ਕੰਪਨੀ ਬਣਵਾ ਰਹੀ ਹੈ।
ਕੁਛ ਵੀ ਬਣਾ ਰਿਹਾ ਜੀ, ਪਰ ਹੈ ਤਾਂ ਗਲਤ ਹੈ ਨਾ ਜੀ। ਚਾਹੇ ਪ੍ਰਾਈਵੇਟ ਕੰਪਨੀ ਬਣਾਵੇ, ਪਰ ਬਣਾਵੇ। ਇਹ ਕਿਉਂ ਨਹੀਂ ਹੁੰਦਾ ਵੀ ਆਪਾਂ ਜੇ ਬਾਰਿਸ਼ ਪਈ ਹੈ, ਸਾਰੇ ਰੋਡਾਂ 'ਤੇ ਪਈ ਨਾ, ਸ਼ਹਿਰ ਦੇ ਜਿਹੜੇ ਹਾਈਵੇ ਆ ਉਹ ਕਿਉਂ ਨਹੀਂ ਟੁੱਟੇ? ਸ਼ਹਿਰ ਦੇ ਰੋਡ ਕਿਉਂ ਟੁੱਟੇ? ਮਟੀਰੀਅਲ ਹੀ ਨਹੀਂ ਪਿਆ, ਕੰਮ ਨਹੀਂ ਹੋਇਆ ਸਹੀ।
ਇੱਥੇ ਤਾਂ ਹੜ੍ਹ ਵੀ ਨਹੀਂ ਆਇਆ।
ਇੱਥੇ ਤਾਂ ਕੁਛ ਵੀ ਨਹੀਂ ਹੋਇਆ, ਤੁਹਾਡੇ ਸਾਹਮਣੇ ਆ। ਸ਼ਹਿਰ ਦਾ ਕੋਈ ਰੋਡ ਹੈਗਾ ਤੁਸੀਂ ਦੱਸ ਦਿਓ ਜਿੱਥੇ ਲੰਘ ਸਕਦੇ ਬੰਦੇ। ਆ ਸ਼ੋਭਾ ਯਾਤਰਾ ਲੰਘਣੀ, ਭਗਵਾਨ ਦੇ ਬਾਹਰ ਚੱਲਣਾ, ਹੋਰ ਸ਼ੋਭਾ ਭਗਵਾਨ ਵਾਲਮੀਕ ਦੀ ਸ਼ੋਭਾ ਯਾਤਰਾ ਕਿੱਦਾਂ ਲੋਕ ਲੰਘਣਗੇ?